ਕਣਕ ਤੇ ਝੋਨੇ ਦੀ ਸਿੱਧੀ MSP ਮਿਲ ਜਾਂਦੀ ਹੈ, ਇਸ ਕਰਕੇ ਜ਼ਿਆਦਾ ਤਰਜੀਹ ਇਹਨਾਂ ਨੂੰ ਦਿੱਤੀ ਜਾਂਦੀ ਹੈ। ਮੱਕੀ ਦੀ ਕਾਸ਼ਤ ਵਾਸਤੇ ਵੀ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਕਿਸੇ ਟਾਈਮ ਇੱਕ ਬੈਲਟ ਹੁੰਦੀ ਸੀ ਖਾਸ ਨਰਮਾ ਕਪਾਹ ਦੀ ਬੈਲਟ ਹੁੰਦੀ ਸੀ, ਯਾਨੀ ਕਿ ਕਾਟਨ ਦੇ ਵਿੱਚ ਇੰਡਸਟਰੀ ਦੇ ਵਿੱਚ ਵੱਡਾ ਯੋਗਦਾਨ ਸੀਗਾ ਪੰਜਾਬ ਦਾ। ਉਹ ਘਟਦਾ ਗਿਆ ਹੌਲੀ ਹੌਲੀ ਰਕਬਾ ਤੇ ਕਣਕ ਝੋਨੇ ਨੇ ਉਹਦੀ ਥਾਂ ਲੈ ਲਈ। ਕਾਟਨ ਹੇਠ ਜਿਹੜਾ ਰਕਬਾ ਉਹ ਵਧਿਆ। ਇਹ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਜਾਣਕਾਰੀ ਦਿੱਤੀ ਹੈ, ਜੋ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ। ਸੋ ਚੰਗੀ ਪਹਿਲ ਕਦਮੀ ਹੈ ਕਿ ਇੱਕ ਹੋਰ ਨਵੀਂ ਫਸਲ ਜਿਹੜੀ ਗਾਇਬ ਹੁੰਦੀ ਜਾ ਰਹੀ ਸੀ, ਉਹ ਉੱਗਣੀ ਸ਼ੁਰੂ ਹੋ ਗਈ ਹੈ ਖੇਤਾਂ 'ਚ।
ਦੇਖੋ, ਇਹ ਗਾਇਬ ਹੋਈ ਨਹੀਂ ਸੀ, ਗਾਇਬ ਕੀਤੀ ਗਈ ਸੀ। ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਸਾਰੇ ਜਿਹੜੇ ਐਕਟਰ ਨੇ, ਉਹਨਾਂ ਦੀ ਭੂਮਿਕਾ ਹੈ। ਨਕਲੀ ਬੀਜ ਆ ਗਿਆ, BT cotton, CT cotton, DT cotton, ਪਤਾ ਨਹੀਂ ਕਿਹੜੀ ਕਿਹੜੀ ਕਾਟਨ, ਉਹਨਾਂ ਨੇ ਕਿਸਾਨ ਰਗੜ ਤੇ। ਤੇ ਗੁਲਾਬੀ ਸੁੰਡੀ ਇਹਨਾਂ ਦਾ ਪੈਸਟੀਸਾਈਡ ਖਾ ਖਾ ਕੇ ਮੋਟੀ ਹੋਣ ਲੱਗ ਗਈ। ਔਰ ਗੁਲਾਬੀ ਸੁੰਡੀ ਦਾ ਮੁਆਵਜ਼ਾ ਵੀ ਜੇ ਕਿਸੇ ਨੇ ਵਧਾਇਆ, 7000 ਤੋਂ 12,000 ਕੀਤਾ ਸੀ, ਤਾਂ ਉਹ ਚਰਨਜੀਤ ਸਿੰਘ ਚੰਨੀ ਨੇ ਕੀਤਾ ਸੀ।
ਪੰਜਾਬ ਦੇ ਵਿੱਚ ਖਾਸ ਕਰ ਕੁਝ ਕੁ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਤੇ MSP ਹੈ ਤੇ MSP ਦੇ ਮੁਤਾਬਕ ਹੀ ਉਹ ਵਿਕਦੀਆਂ ਵੀ ਨੇ। ਇਸ ਕਰਕੇ ਜਿਹੜਾ ਫਸਲੀ ਚੱਕਰ ਆ ਉਹ 2-3 ਫਸਲਾਂ ਤੱਕ ਹੀ ਸੀਮਿਤ ਰਹਿ ਜਾਂਦਾ ਹੈ, ਕਣਕ, ਝੋਨੇ ਤੇ ਬਾਸਮਤੀ ਤੱਕ। ਵੈਸੇ ਕਣਕ ਤੇ ਝੋਨੇ ਦੀ ਸਿੱਧੀ MSP ਮਿਲ ਜਾਂਦੀ ਹੈ, ਇਸ ਕਰਕੇ ਜ਼ਿਆਦਾ ਤਰਜੀਹ ਇਹਨਾਂ ਨੂੰ ਦਿੱਤੀ ਜਾਂਦੀ ਹੈ। ਮੱਕੀ ਦੀ ਕਾਸ਼ਤ ਵਾਸਤੇ ਵੀ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਕਿਸੇ ਟਾਈਮ ਇੱਕ ਬੈਲਟ ਹੁੰਦੀ ਸੀ ਖਾਸ ਨਰਮਾ ਕਪਾਹ ਦੀ ਬੈਲਟ ਹੁੰਦੀ ਸੀ, ਯਾਨੀ ਕਿ ਕਾਟਨ ਦੇ ਵਿੱਚ ਇੰਡਸਟਰੀ ਦੇ ਵਿੱਚ ਵੱਡਾ ਯੋਗਦਾਨ ਸੀਗਾ ਪੰਜਾਬ ਦਾ। ਉਹ ਘਟਦਾ ਗਿਆ ਹੌਲੀ ਹੌਲੀ ਰਕਬਾ ਤੇ ਕਣਕ ਝੋਨੇ ਨੇ ਉਹਦੀ ਥਾਂ ਲੈ ਲਈ। ਤੇ ਹੁਣ ਇੱਕ ਵਾਰ ਫਿਰ ਥੋੜ੍ਹੇ ਜਿਹੇ ਸ਼ੁਭ ਸੰਕੇਤ ਮਿਲੇ ਨੇ ਕਿ ਕਾਟਨ ਹੇਠ ਜਿਹੜਾ ਰਕਬਾ ਉਹ ਵਧਿਆ। ਇਹ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਜਾਣਕਾਰੀ ਦਿੱਤੀ ਹੈ, ਜੋ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ। ਸੋ ਚੰਗੀ ਪਹਿਲ ਕਦਮੀ ਹੈ ਕਿ ਇੱਕ ਹੋਰ ਨਵੀਂ ਫਸਲ ਜਿਹੜੀ ਗਾਇਬ ਹੁੰਦੀ ਜਾ ਰਹੀ ਸੀ, ਉਹ ਉੱਗਣੀ ਸ਼ੁਰੂ ਹੋ ਗਈ ਹੈ ਖੇਤਾਂ 'ਚ।
ਦੇਖੋ, ਇਹ ਗਾਇਬ ਹੋਈ ਨਹੀਂ ਸੀ, ਗਾਇਬ ਕੀਤੀ ਗਈ ਸੀ। ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਸਾਰੇ ਜਿਹੜੇ ਐਕਟਰ ਨੇ, ਉਹਨਾਂ ਦੀ ਭੂਮਿਕਾ ਹੈ। ਉਹਦੇ ਵਿੱਚ ਜਿਹੜੇ ਕੀੜੇ ਮਾਰ ਦਵਾਈਆਂ ਬਣਾਉਂਦੇ ਨੇ, ਉਹਨਾਂ ਦੀ ਭੂਮਿਕਾ। ਨਕਲੀ ਬੀਜ ਆ ਗਿਆ, BT cotton, CT cotton, DT cotton, ਪਤਾ ਨਹੀਂ ਕਿਹੜੀ ਕਿਹੜੀ ਕਾਟਨ, ਉਹਨਾਂ ਨੇ ਕਿਸਾਨ ਰਗੜ ਤੇ। ਤੇ ਗੁਲਾਬੀ ਸੁੰਡੀ ਇਹਨਾਂ ਦਾ ਪੈਸਟੀਸਾਈਡ ਖਾ ਖਾ ਕੇ ਮੋਟੀ ਹੋਣ ਲੱਗ ਗਈ।
ਜਦੋਂ ਪਿਛਲੀ ਵਾਰੀ ਕਾਂਗਰਸ ਦਾ ਆਖਰੀ ਵਰ੍ਹਾ ਸੀ 21 ਵਾਲਾ, ਇਹਨਾਂ ਦਾ ਮੁਆਵਜ਼ਾ ਸੀ। ਮੈਨੂੰ ਯਾਦ ਆ ਅੱਜ ਵੀ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹ ਉਹਨਾਂ ਖੇਤਾਂ 'ਚ ਗਏ ਸੀ ਜਿੱਥੇ ਗੁਲਾਬੀ ਸੁੰਡੀ ਨੇ ਹਮਲਾ ਕੀਤਾ ਸੀ ਮਾਨਸਾ ਦੇ ਵਿੱਚ। ਇਸੇ ਤਰ੍ਹਾਂ ਇੱਕ ਮੰਡੀ ਕਲਾਂ ਦਾ ਪਰਿਵਾਰ ਸੀ, ਨਵਾਂ ਨਵਾਂ ਵਿਆਹ ਹੋਇਆ ਸੀ। ਉਸ ਪਿੰਡ ਦੇ ਵਿੱਚ ਕਾਹਦੇ ਜਾਂਦੇ ਆ ਤਰਵਿੰਦਰ, ਉੱਤਰ ਕੇ ਜਦੋਂ ਜਾਣ ਲੱਗੇ ਨਾ ਤਾਂ ਗੁਰੂ ਘਰ ਚੋਂ ਇੱਕ ਨਵਾਂ ਵਿਆਹਿਆ ਜੋੜਾ ਆਨੰਦ ਕਾਰਜ ਕਰਾ ਕੇ ਆ ਰਿਹਾ ਸੀ।
ਹੂੰ
ਚੰਨੀ ਸਾਹਿਬ ਨੇ ਉੱਥੇ ਰੋਕ ਲਏ, ਕਹਿੰਦੇ ਭਾਈ ਨਾਨਕ ਛੱਕ ਵਾਂਗ ਸਾਨੂੰ ਵੀ ਕੋਈ ਲੱਡੂ ਲੁੱਡੂ ਖਵਾ ਦਿਓ।
ਹੂੰ
ਉਹਨਾਂ ਨੇ ਲਾੜੀ ਤੇ ਲਾੜੇ ਨੂੰ ਅਸ਼ੀਰਵਾਦ ਦਿੱਤਾ ਸੀ। ਬੜੀ ਚਰਚਾ ਹੋਈ ਸੀ। ਔਰ ਗੁਲਾਬੀ ਸੁੰਡੀ ਦਾ ਮੁਆਵਜ਼ਾ ਵੀ ਜੇ ਕਿਸੇ ਨੇ ਵਧਾਇਆ 7000 ਤੋਂ 12,000 ਕੀਤਾ ਸੀ ਤਾਂ ਉਹ ਚਰਨਜੀਤ ਸਿੰਘ ਚੰਨੀ ਨੇ ਕੀਤਾ ਸੀ। ਉਦਮ ਕੀਤਾ। ਨਰਮੇ ਕਪਾਹ ਬਹੁਤ ਵਧੀਆ ਸੀ, ਪਰ ਰਗੜਿਆ ਕੀਹਨੇ? ਜਿਨ੍ਹਾਂ ਨੇ ਪੰਜਾਬ ਦੇ ਸਿਰ ਤੇ ਜਾਣ ਬੁੱਝ ਕੇ ਝੋਨਾ ਥੋਪਣਾ ਸੀ। ਹੁਣ ਖੁੱਡੀਆਂ ਸਾਹਿਬ ਨੇ ਅੰਕੜਾ ਦਿੱਤਾ ਹੈ, ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ 20% ਰਕਬਾ ਝੋਨੇ ਦੇ ਛੱਡ ਕੇ ਨਰਮੇ ਕਪਾਹ ਦੇ ਹੇਠ ਵੱਧ ਗਿਆ।
ਹੂੰ
ਚੰਗਾ ਸ਼ਗਨ ਹੈ, ਪਾਣੀ ਵੀ ਘੱਟ ਵਰਤੋਂ ਜਾਊਗਾ। ਤੇ ਉਹਨਾਂ ਨੇ ਦੱਸਿਆ ਕਿ 2,98,000 ਏਕੜ 'ਚ ਇਹ ਜਿਹੜਾ ਵਧਿਆ ਹੈਗਾ, ਇਹ ਇੱਕ ਸ਼ੁਭ ਸ਼ਗਨ ਹੈ। ਇਸ ਗੱਲ ਦੀ ਜਾਣਕਾਰੀ ਖੁੱਡੀਆਂ ਸਾਹਿਬ ਨੇ ਦਿੱਤੀ ਹੈ। ਮੱਕੀ ਤੇ ਜਿਹੜੀਆਂ ਹੋਰਨਾਂ ਫਸਲਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ, ਇਹਦੇ ਵਿੱਚ ਜਿਵੇਂ ਪਿਛਲੇ ਦਿਨੀ ਸਾਡੇ ਕੋਲ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਏ ਸੀ, ਉਹ ਵੀ ਕੁਝ ਗੱਲਾਂ ਇਹੋ ਜਿਹੀਆਂ ਕਰਕੇ ਗਏ ਹੈ।
ਹੂੰ
ਪਰ ਚੌਹਾਨ ਸਾਹਿਬ ਕਰਕੇ ਦਿਖਾਓ, ਗੱਲਾਂ ਬਾਤਾਂ ਦਾ ਤਰੀਕਾ ਨਹੀਂ। ਠੀਕ ਹੈ, ਤੁਸੀਂ ਆਮ ਲੋਕਾਂ ਵਾਂਗ ਵਿਚਰੇ, ਸਿਕਿਉਰਿਟੀ ਦੂਰ ਰੱਖੀ, ਆਪ ਕਿਸਾਨ ਹੋ, ਕਿਸਾਨਾਂ ਦੇ ਹਮਦਰਦ ਹੋ, ਪਤਾ ਕਿਸਾਨੀ ਬਾਰੇ, ਪਰ ਜੇ ਆਪਾਂ ਐਸੇ ਤਰ੍ਹਾਂ ਦੀ ਸੈਮੀ ਸੂਮੀਨਾਰ ਕਰਕੇ ਡੰਗ ਟਪਾਤਾ, ਸੱਚਮੁੱਚ ਕੁਝ ਕਰਕੇ ਦਿਖਾਓ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਦੀ ਆਸ ਤੁਹਾਡੇ ਤੋਂ ਹੈ, ਇਸ ਪਾਸੇ ਆਵੇ। ਔਰ ਜਿਹੜਾ ਕਿਸਾਨਾਂ ਦੇ ਵਿੱਚ ਖਦਸ਼ੇ ਨੇ, ਜਥੇਬੰਦੀਆਂ ਨੇ, ਇਹਨਾਂ ਦੇ ਨਾਲ ਬੈਠ ਕੇ ਵੀ ਕੋਈ ਗੱਲ ਨਿਬੇੜੋ।
ਹੂੰ
ਕਿਸੇ ਦਾ ਜੀ ਨਹੀਂ ਕਰਦਾ ਕਿ ਉਹ ਸੜਕਾਂ ਤੇ ਜਾ ਕੇ ਡੰਡੇ ਖਾਵੇ।
ਪਾਣੀ ਦੀਆਂ ਬੁਛਾੜਾਂ ਝੱਲੇ। ਜੇ ਆਪਾਂ ਸੱਚਮੁੱਚ ਮਿਲ ਬੈਠ ਕੇ ਕੋਈ ਹੱਲ ਕਰ ਲਈਏ, ਚੰਗਾ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।